Talwandi Virk ਖੜ੍ਹੇ ਆ ਔਰ ਇਸ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ। 29 ਅਗਸਤ ਨੂੰ ਜੂਲੀਅਸ ਮਸੀਹ, ਪੁੱਤਰ ਬੀਰਾ ਮਸੀਹ, ਵਾਸੀ Talwandi Virk, ਉਹ ਹੜ੍ਹਾਂ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਜਜ਼ਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਦੇ ਨੇ, ਉਹਨਾਂ ਨੂੰ ਮੈਂ ਕੱਢ ਕੇ ਲਿਆਵਾਂ। ਤੇ ਉਸ ਜਜ਼ਬੇ ਨੂੰ, ਉਸ ਸੇਵਾ ਭਾਵ ਨੂੰ ਲੈ ਕੇ ਉਹ ਸਰਾਵਾਂ ਤੋਂ ਅਗਲੇ ਪਾਸੇ ਹਰਦਾਨ ਤੇ ਨੰਗਲ ਚਲੇ ਗਿਆ। ਔਰ ਜਿਸ ਵਕਤ ਉਹ ਬੰਦੇ ਲੈ ਕੇ ਪਾਣੀ ਚੋਂ ਕੱਢ ਰਿਹਾ ਸੀਗਾ ਤੇ ਉਹਨੂੰ ਉੱਥੇ ਸੱਪ ਡੱਸ ਗਿਆ ਤੇ ਬਦਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ। ਉਹਨੂੰ ਹਸਪੀਟਲ ਵੀ ਲੈ ਕੇ ਗਏ, ਪਰ ਡਾਕਟਰ ਵੀ ਵਾਹ ਵੀ ਲਾਇਆ, ਪਰ ਉਹ ਬਚਾਅ ਨਹੀਂ ਹੋ ਸਕਿਆ। ਸੋ ਬੜਾ ਦੁਖਦਾਈ ਸੀ। ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ, ਸਾਡੇ ਰਕੇਸ਼ ਜੀ ਸਾਹਿਬ, ਪਿਆਰਾ ਸਿੰਘ ਹੋਣਾਂ ਦੇ ਬੇਟੇ ਮੌਂਟੀ ਜੀ ਔਰ ਰਫੀ ਜੀ, ਆਹ ਸਾਡੇ ਗੌਰੀ ਜੀ ਜਿਹੜੇ ਸਲੀਮਪੁਰ ਅਫਗਾਨਾ ਤੋਂ ਸਰਪੰਚ ਸਾਹਿਬ ਨੇ, ਇਹਨਾਂ ਨੇ ਕਿਹਾ ਵੀ ਇੱਕ ਬਹੁਤ ਵੱਡਾ ਦੁਖਾਂਤ ਹੋਇਆ। ਤੇ ਮੈਂ ਉਦੋਂ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਛ ਨਹੀਂ ਸਕਦੇ। ਉਹ ਨੌਜਵਾਨ ਮੁੰਡਾ ਸੀ ਜੂਲੀਅਸ ਮਸੀਹ, ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ 20-25 ਦਿਨ ਪਹਿਲਾਂ ਦੁਖਾਂਤ ਹੋਇਆ, ਉਹਦਾ ਵੱਡਾ ਭਰਾ, ਉਹਦੀ ਮੌਤ ਹੋ ਗਈ ਸੀ। ਤੇ ਕੋਈ ਲਫ਼ਜ਼ ਨਹੀਂ ਸੀ, ਕੀ ਕਰਦੇ, ਇਸ ਬੱਚੀ ਕੋਲ ਆਏ ਸਾਂ। ਤੇ ਫਿਰ ਇਹੋ ਹੀ ਮਨ 'ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ, ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ। ਤੇ ਮੈਨੂੰ ਅੱਜ ਇਸ ਗੱਲ ਦੀ ਢਾਰਸ ਆ ਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਭਗਵੰਤ ਮਾਨ ਜੀ ਦੀ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਹੜ੍ਹ ਪੀੜਤਾਂ ਲਈ ਬਹੁਤ ਕੁਝ ਕੀਤਾ ਜਾ ਰਿਹਾ। ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀਅ ਸਾਡੇ ਚੋਂ ਜੁਦਾ ਹੋ ਗਿਆ ਔਰ ਖਾਸ ਕਰ ਇਹ ਬੱਚਾ ਤੇ ਸੱਪ ਡੱਸਣ ਨਾਲ ਗਿਆ, ਸੇਵਾ ਕਰ ਰਿਹਾ ਸੀ, ਉਹਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜ੍ਹਾ ਬਹੁਤ ਆਪਣੇ ਆਪ ਨੂੰ ਸੰਭਾਲ ਸਕੇ। ਇਹ ਇਨਸਾਨ ਦੀ ਕੀਮਤ ਨਹੀਂ ਹੈਗੀ, ਜਿੰਨੀ ਮਰਜ਼ੀ ਕੀਮਤ ਲਾ ਲਓ, ਬੰਦੇ ਦੀ ਕੋਈ ਕੀਮਤ ਨਹੀਂ, ਕੋਈ ਉਹਦੀ ਭਰਪਾਈ ਨਹੀਂ। ਪਰ ਆਹ ਇੱਕ ਛੋਟੀ ਜਿਹੀ ਰਕਮ 4 ਲੱਖ ਰੁਪਈਏ ਦੀ, ਇਹ ਸਾਡੀ ਬੇਟੀ ਨੂੰ, ਛੋਟੇ ਬੱਚਿਆਂ ਨੂੰ, ਮਾਂ-ਬਾਪ ਨੂੰ ਮਾੜਾ ਮੋਟਾ ਆਸਰਾ ਦੇਣ ਵਾਸਤੇ ਮੌਂਟੀ ਜੀ ਇਹ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜ੍ਹੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵੱਧ ਸਕੇ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਦੇਖੋ, 29/8 ਨੂੰ ਇਹ ਵਾਕਿਆ ਹੋਇਆ ਤੇ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ 4 ਲੱਖ ਰੁਪਈਆ। ਸੋ 12 ਦਿਨਾਂ, 13 ਦਿਨਾਂ ਦੇ ਅੰਦਰ ਅੰਦਰ। ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲ ਆ।
ਜਿੱਥੋਂ ਤੱਕ ਇਹੋ ਜਿਹੇ ਮਸਲੇ ਆਉਂਦੇ ਨੇ। ਔਰ ਅੱਜ ਸਾਰਾ ਪੰਜਾਬ ਇਸ ਪਾਸੇ ਪ੍ਰਭਾਵਿਤ ਹੋਇਆ ਪਿਆ। ਔਰ ਵਧੀਆ ਗੱਲ ਇਹ ਹੋਈ ਆ ਕਿ ਅੱਜ ਇਨਸਾਨੀਅਤ ਜਾਗੀ ਆ, ਹਰ ਇਨਸਾਨ ਇੱਕ ਦੂਜੇ ਦੀ ਮਦਦ ਦੇ ਉੱਪਰ ਤਗੜਾ ਹੋ ਕੇ ਲੱਗਾ। ਸੋ ਅੱਜ ਇੱਥੇ Talwandi Virk ਆਏ ਆ, ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਜੂਲੀਅਸ ਨੂੰ ਤੇ ਨਹੀਂ ਲਿਆ ਸਕਾਂਗੇ, ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਜੋਗੇ ਆ ਅਸੀਂ ਹਾਜ਼ਰ ਆ। ਪੂਰਾ ਸਾਡਾ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ। ਸਰਪੰਚ ਸਾਹਿਬ ਤੁਸੀਂ ਇੱਥੇ ਹੋ, ਗੌਰੀ ਜੀ ਤੁਸੀਂ ਹੋ, ਰਵੀ ਜੀ ਤੁਸੀਂ ਇੱਥੇ ਹੋ, ਮੋਂਟੀ ਜੀ, ਇਹ ਪਰਿਵਾਰ ਨੂੰ ਹੁਣ ਤੁਸੀਂ ਸਾਰਿਆਂ ਨੇ ਸੰਭਾਲਣਾ। ਇਹ ਸਾਰਾ ਜਿੰਨਾ ਪਰਿਵਾਰ ਆ, ਸਾਡਾ ਆਪਣਾ ਪਰਿਵਾਰ ਆ। ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ, ਸਾਨੂੰ ਦੋ ਮਾਰਾਂ ਪੈਂਦੀਆਂ ਨੇ, ਇੱਕ ਤੇ ਗਰੀਬੀ ਆ, ਦੂਜੀ ਅਨਪੜ੍ਹਤਾ ਵਾ। ਸੋ ਆਪਾਂ ਦੋਵਾਂ ਦੇ ਖਿਲਾਫ ਲੜਨਾ, ਆਪਣੀ ਅੱਗੇ ਜ਼ਿੰਦਗੀ ਵਧੀਆ ਕਰਨੀ ਆ। ਸੋ ਮੈਂ ਪਰਿਵਾਰ ਨੂੰ ਵੀ, ਨਗਰ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਕਿ ਇਹੋ ਜਿਹੇ ਦੁਖਾਂਤ ਦੇ ਵਿੱਚ ਪ੍ਰਮਾਤਮਾ ਕਿਸੇ ਨੂੰ ਨਾ ਪਾਵੇ, ਪਰ ਜੇ ਅੱਜ ਆ ਗਿਆ ਤੇ ਆਪਾਂ ਤਨਦੇਹੀ ਦੇ ਨਾਲ ਪਰਿਵਾਰ ਔਰ ਨਗਰ ਦੇ ਨਾਲ ਖੜੇ ਆ। ਸੋ ਬਹੁਤ ਨਾ ਕਹਿੰਦਾ ਹੋਇਆ ਉਸ ਅਜ਼ੀਜ਼ ਜੂਲੀਅਸ ਮਸੀਹ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ। ਪ੍ਰਮਾਤਮਾ ਆਪਣੇ ਚਰਨਾਂ 'ਚ ਉਹਨੂੰ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦੇਵੇ ਕਿ ਇਸ ਦੁੱਖ ਦੀ ਘੜੀ 'ਚੋਂ ਉਹ ਨਿਕਲ ਸਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ।